ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਆਵੋ ਸਿੱਖ। ਜਿਨ ਕੋ ਨਾਦਰ ਕਰਮ ਹੋਵੇ, ਜਿਨ ਕੋ ਨਦਰ
ਕਰਮ ਹੋਵੇ,
ਜਿਨ ਕੋ ਨਦਰ ਕਰਮ ਹੋਵੇ, ਜਿਨ ਕੋ
ਨਦਰ ਕਰਮ ਹੋਵੇ,
ਹਿਰਦੈ ਤਿੰਨਾ ਸਮਾਣੀ। ਹਾਂ,
ਹਿਰਦੈ ਤਿੰਨਾ
ਸਮਾਣੀ, ਹਿਰਦੈ ਤਿੰਨਾ ਸਮਾਣੀ, ਹਿਰਦੈ ਤਿੰਨਾ ਸਮਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗਾਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ। ਪੀਵੋ ਅੰਮ੍ਰਿਤ
ਸਦਾ ਰਹੋ ਹਰ ਰੰਗ।
ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ। ਪੀਵੋ
ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ। ਜਪੇ ਹੋ ਸਾਰੰਗ ਪਾਣੀ। ਪੀਵੋ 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 ਅੰਮ੍ਰਿਤ, ਪੀਵੋ ਅੰਮ੍ਰਿਤ।
ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ। ਪੀਵੋ ਅੰਮ੍ਰਿਤ ਸਦਾ
ਰਹੋ ਹਰ ਰੰਗ।
ਜਪਿ ਹੋ ਸਾਰੰਗ ਪਾਣੀ।
ਜਪ ਹੋ
ਸਾਰੰਗ ਪਾਣੀ। ਜਪਿਓ ਸਾਰੰਗ ਪਾਣੀ। ਜਪਿਓ ਸਾਰੰਗ ਪਾਣੀ।
ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਸਤਿਗੁਰ ਕੇ ਪਿਆਰ ਸੱਚੀ ਬਾਣੀ।
ਗਾਵੋ ਸਿੱਖ
ਸਿੱਖ
ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਸਤਿਗੁਰ ਕੇ
ਕਹੇ ਨਾਨਕ ਸਦਾ ਗਾਵੋ, ਕਹੇ ਨਾਨਕ ਸਦਾ ਗਾਵੋ, ਗਾਵੋ ਸੁਣੋ ਪੜੋ ਨਿਤ ਭਾਈ। ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੇ ਤੂੰ ਰਾਖਿਆ।
ਕਹਿਣਾ ਸਦਾ ਗਾਵੋ, ਸਦਾ ਗਾਵੋ, ਕਹਿ ਨਾਨਕ
ਨਾਨਕ
ਸਦਾ ਗਾਵੋ, ਨਾਨਕ
ਕਹੇ ਸਦਾ ਗਾਵੋ, ਇਹ ਸੱਚੀ ਬਾਣੀ,
ਇਹ
ਸੱਚੀ ਬਾਣੀ, ਇਹ ਹੈ ਸੱਚੀ ਬਾਣੀ, ਇਹ ਹੈ ਸੱਚੀ ਬਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ ਬਾਣੀ। ਆਵੋ।
ਸਿੱਖ ਸਤਿਗੁਰ ਕੇ ਪਿਆਰਿਓ,
ਗਾਵੋ
ਸੱਚੀ ਬਾਣੀ। ਬਾਣੀ ਤਾਂ ਗਾਵੋ
ਗੁਰੂ ਕੇਰੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਆਸ
ਬਾਣੀ ਬਾਣੀ,
ਬਾਣੀ ਆਸ
ਬਾਣੀ, ਬਾਣੀਆਂ ਸਿਰ ਬਾਣੀ,
ਬਾਣੀਆਂ ਸਿਰ
ਬਾਣੀ। ਆਵੋ ਸਿੱਖ
ਸਤਿਗੁਰ ਕੇ
ਪਿਆਰਿਓ,
ਗਾਵੋ
ਸੱਚੀ ਬਾਣੀ। ਆਵੋ ਸਿੱਖ
ਸਤਿਗੁਰ ਕੇ ਪਿਆਰਿਓ,
ਗਾਵੋ
ਸੱਚੀ ਬਾਣੀ,
ਗਾਵੋ
ਸੱਚੀ ਬਾਣੀ,
ਗਾਵੋ
ਸੱਚੀ ਬਾਣੀ ਬਾਣੀ।
ਬਾਣੀ। ਜਾਗਤ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜੁਗੋ ਜੁਗ ਅਟਲ ਹਾਜ਼ਰਾ ਹਜੂਰ ਸ਼ਬਦ ਅਵਤਾਰ, ਜਿਨ੍ਹਾਂ ਦੇ ਅਸੀਂ ਪਹਿਲੇ ਪ੍ਰਕਾਸ਼ ਗੁਰਪੁਰਬ ਨੂੰ ਮਨਾ ਰਹੇ ਹਾਂ। ਪਹਿਲਾ ਪ੍ਰਕਾਸ਼ ਗੁਰਪੁਰਬ ਅਸੀਂ ਉਸ ਦਿਨ ਨੂੰ ਮਨਾਨੇ ਹੈ ਜਦੋਂ ਪਹਿਲੀ ਵਾਰੀ ਪੋਥੀਆਂ, ਗੁਟਕਿਆਂ, ਗੁਰੂ ਕੀਆਂ ਚਿੱਠੀਆਂ, ਸੰਦੇਸ਼ਿਆਂ ਤੋਂ ਇਕੱਤਰਿਤ ਕਰਕੇ ਥਾਂ ਪਰ ਥਾਂ ਤੋਂ ਬਾਣੀ ਮੰਗਾ ਕੇ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਬੜੀ ਮੁਸ਼ੱਕਤ ਮਿਹਨਤ ਕਰਕੇ ਰਾਮਸਰ ਤੀਰਥ ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੈ, ਉਸ ਜਗ੍ਹਾ ਤੇ ਬੈਠ ਕੇ ਭਾਈ ਗੁਰਦਾਸ ਜੀ ਪਾਸੋਂ ਮਦਦ ਲੈ ਕੇ ਇਹ ਬਾਣੀ ਸਤਿਗੁਰਾਂ ਨੇ ਇਕੱਤਰਿਤ ਕੀਤੀ, ਜਿਸ ਵਿੱਚ ਭਗਤਾਂ ਦੀ ਬਾਣੀ, ਪੰਜ ਗੁਰੂ ਸਹਿਬਾਨਾਂ ਦੀ ਬਾਣੀ, ਉਸ ਨੂੰ ਇਕੱਤਰਿਤ ਕਰਕੇ ਸਤਿਗੁਰਾਂ ਨੇ ਇੱਕ ਬੀੜ ਬਣਾਈ, ਇੱਕ ਗ੍ਰੰਥ ਦੀ ਰਚਨਾ ਕੀਤੀ, ਜਿਸ ਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਅਸੀਂ ਕਹਿੰਦੇ ਹਾਂ। ਆਦਿ ਤੋਂ ਭਾਵ ਪਹਿਲਾ ਗੁਰੂ ਗ੍ਰੰਥ ਸਾਹਿਬ। ਉਹਦੇ ਵਿੱਚ ਫਰਕ ਇੰਨਾ ਕਿ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨਹੀਂ ਹੈ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਬਾਣੀ ਫਿਰ ਦਮਦਮਾ ਸਾਹਿਬ ਵਿਖੇ ਚੜ੍ਹਾਈ ਹੈ। ਇਸ ਵਾਸਤੇ ਉਸ ਵਿੱਚ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਹੈ। ਸੋ ਉਸ ਬੀੜ ਦੀ ਰਚਨਾ ਕਰਨ ਤੋਂ ਬਾਅਦ ਸਤਿਗੁਰਾਂ ਨੇ ਉਹਦਾ ਜਿਹੜਾ ਪ੍ਰਕਾਸ਼ ਕੀਤਾ ਪਹਿਲੀ ਵਾਰ, ਉਹ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਕੀਤਾ, ਹਰੀ ਮੰਦਰ। ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹਰੀ ਵੀ ਹੈ। ਹਰਮੰਦਰ ਇਹੋ ਸ਼ਰੀਰ ਹੈ। ਮਹਾਰਾਜ ਨੇ ਸ਼ਰੀਰ ਨੂੰ ਵੀ ਹਰਮੰਦਰ ਆਖਿਆ। ਔਰ ਉਸ ਦਿਨ ਬਾਬਾ ਬੁੱਢਾ ਜੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲੋਂ ਵਰਸਾਏ ਗਏ, ਉਸ ਪ੍ਰਕਾਸ਼ ਵਾਲੇ ਦਿਨ ਜਿਹੜਾ ਹੁਕਮਨਾਮਾ ਸਾਹਿਬ ਆਇਆ ਸੀ, ਇਤਿਹਾਸ ਵਿੱਚ ਉਹਦਾ ਜ਼ਿਕਰ ਆਉਂਦਾ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ, ਸੰਨ ਸੋਲਾਂ ਸੌ ਚਾਰ। ਸੋ ਉਸ ਦਿਨ ਤੋਂ ਲੈ ਕੇ ਅਸੀਂ ਇਹ ਗੁਰਪੁਰਬ ਮਨਾਉਂਦੇ ਆ ਰਹੇ ਹਾਂ। ਵੈਸੇ ਤਾਂ ਇੱਕ ਸਤੰਬਰ ਫਿਕਸ ਕੀਤੀ ਗਈ ਸੀ ਇਹ ਡੇਟ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ, ਲੇਕਿਨ ਦਿਨਾਂ ਦਾ ਫਿਰ ਅੱਗਾ ਪਿੱਛਾ ਹੋ ਜਾਂਦਾ, ਥੋੜਾ ਬਾਦ ਵਿਵਾਦ ਚੱਲਿਆ ਇਸ ਕੈਲੰਡਰ ਦੇ ਕਰਕੇ। ਇਸ ਕਰਕੇ ਅੱਜ ਚਾਰ ਤਰੀਕ ਹੈ, ਅੱਜ ਦੇ ਦਿਨ ਦਾ ਇਹ ਗੁਰਪੁਰਬ ਮਨਾਇਆ ਜਾ ਰਿਹਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹ ਰਹਿਬਰ ਨੇ, ਉਹ ਸਾਡੇ ਮਾਰਗਦਰਸ਼ਕ ਨੇ, ਜਿਨ੍ਹਾਂ ਬਾਬਤ ਚਾਰ ਸੌ ਸਾਲੇ ਤੇ ਇੱਕ ਮੁਸਲਮਾਨ ਪ੍ਰਚਾਰਕ ਨੇ ਇਹ ਗੱਲ ਆਖੀ ਸੀ ਬਈ ਜਿੱਦਣ ਸਾਰੀ ਦੁਨੀਆ ਸਿਆਣੀ ਹੋ ਗਈ, ਸਾਰੀ ਸਾਰੇ ਲੋਕ ਸਿਆਣੇ ਹੋ ਗਏ, ਉਦਣ ਸਾਰੀ ਦੁਨੀਆ ਦਾ ਧਰਮ ਇੱਕ ਹੋਵੇਗਾ, ਇੱਕ ਧਰਮ। ਜਿੱਦਣ ਸਾਰੀ ਦੁਨੀਆ ਸਿਆਣੀ ਹੋ ਗਈ, ਉਦਣ ਸਾਰਿਆਂ ਦਾ ਗੁਰੂ ਵੀ ਇੱਕ ਹੋਵੇਗਾ, ਰਹਿਬਰ ਇੱਕ ਹੋਵੇਗਾ, ਤੇ ਉਹ ਗੁਰੂ ਹੋਵੇਗਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਸੋ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਨ੍ਹਾਂ ਦੇ ਚਰਨਾਂ ਵਿੱਚ ਸਾਨੂੰ ਬੈਠਣ ਦਾ ਸੁਭਾਗ ਗੁਰੂ ਸਾਹਿਬ ਨੇ ਸਾਨੂੰ।